ਮਿੱਤਰੋ, 2 ਜਨਵਰੀ ਤੇ ਸਮਾਂ ਹੋ ਗਿਆ 5:15 ਦਾ। ਨਿਕਲਣ ਲੱਗੇ ਆ ਇਹ ਰਾਤ ਨੂੰ ਕਿ ਅਸੀਂ ਆ ਹੋਟਲ 'ਚ ਤੇ ਇੱਧਰ ਬਾਈ ਜੀ ਨੇ। ਚੰਗਾ ਜੀ, ਚਲਤੇ ਹੈਂ ਹਮ।
Thank you.
ਤੇ ਚੱਲ ਵੀ ਗੋਲੀ ਸੀ ਹੈਗਾ 78 ਕੁ ਕਿਲੋਮੀਟਰ ਤੇ ਪਹੁੰਚਾਂਗੇ ਅੱਜ ਮੰਜ਼ਿਲ ਤੇ। ਮਿੱਤਰੋ, ਲਗਭਗ ਸਵਾ ਘੰਟਾ ਹੋ ਗਿਆ ਚੱਲਦਿਆਂ ਨੂੰ ਤੇ kannyakumari ਜਿਹੜੀ ਰਹਿ ਗਈ ਆ 59 ਕਿਲੋਮੀਟਰ। ਇੱਥੇ NH 66 road ਤੇ ਆਪਾਂ ਚੱਲਦੇ ਆਉਂਦੇ ਆ ਤੇ ਸਵੇਰੇ 5:15 ਚੱਲ ਪਏ ਸੀ, ਤਕਰੀਬਨ 6:30 ਵਜੇ ਦਾ ਟਾਈਮ ਹੋ ਗਿਆ। ਬਸ ਹੁਣ ਮੰਜ਼ਿਲ ਦੂਰ ਨਹੀਂ, ਲਗਭਗ ਸਮੇਂ ਦੇ ਨਾਲ ਹੀ ਅਸੀਂ kannyakumari ਪਹੁੰਚ ਜਾਂਗੇ। ਤੇ ਹਾਈਵੇ ਚੱਲਦਾ, ਨੈਸ਼ਨਲ ਹਾਈਵੇ, ਤੇ ਬਾਕੀ ਸਾਥੀ ਵੀ ਨਾਲ ਦੀ ਨਾਲ ਨੇ ਤੇ ਖਿੱਚੀ ਜਾਂਦੇ। ਹਲਕੀ ਜੀ ਲਾਲੀ ਦੇ ਨਾਲ ਚਾਨਣ ਹੋਣ ਲੱਗ ਗਿਆ, ਸਵੇਰ ਦੀ ਸ਼ੁਰੂਆਤ ਹੋ ਚੁੱਕੀ ਆ ਤੇ ਸਾਈਡਾਂ ਤੇ ਮੁਰਗੇ ਵਾਂਗਾਂ ਦਿੰਦੇ ਸੁਣਦੇ ਆ ਸਵੇਰੇ ਤੇ ਘਰਾਂ ਦੇ ਵਿੱਚ ਲਗਭਗ ਹਰ ਇੱਕ ਘਰ ਦੇ ਵਿੱਚ ਇੱਥੇ ਮੁਰਗੇ ਜ਼ਿਆਦਾ ਨੇ। ਉਹ ਵੀ ਮਿੱਤਰੋ, ਸੋਹਣਾ ਮਾਹੌਲ ਆ ਇੱਥੇ ਆ ਕੇ, ਵਿਊ ਬਹੁਤ ਸੋਹਣਾ ਗਾ ਤੇ ਰੋਡ ਸਵੇਰੇ ਟ੍ਰੈਫਿਕ ਘੱਟ ਹੁੰਦੀ ਆ। ਘੈਂਟ ਗੱਲਬਾਤ।
Hello.
Hello,
कैसे हैं जी?
Good morning.
I'm from Punjab.
Punjab.
Yeah.
When did you start?
We have start from Mumbai.
ਮਿੱਤਰੋ, ਤਾਮਿਲਨਾਡੂ ਸਟੇਟ ਦੇ ਵਿੱਚ ਐਂਟਰ ਹੋ ਚੁੱਕੇ ਆ ਤੇ NH 66 ਵੱਲੋਂ ਬੋਰਡ ਲਾਇਆ ਹੋਇਆ welcome to Tamil Nadu, kannyakumari 56 kilometre. ਤੇ ਉਹ ਉਧਰ ਕੋਚ ਸਾਹਿਬ ਹੁਣੀ ਵੀ ਖੜੇ ਆ ਉੱਪਰ।
ਇੱਧਰ ਨੂੰ ਜਿਹੜਾ ਇਹ ਹੋ ਗਿਆ ਤੇ ਐ ਘੁੰਮ ਕੇ ਫਿਰ
ਆਪਾਂ ਉੱਥੋਂ ਦੀ ਯੂ ਟਰਨ ਲੈ ਕੇ ਆਵਾਂਗੇ, ਉਹ ਉੱਥੋਂ ਉਹਨਾਂ ਕੋਲੇ ਉਹ ਉੱਪਰ ਜਾ ਵੜੇ ਖੜੇ। ਇੱਥੋਂ ਰੋਡ ਹੋ ਗਿਆ ਬੰਦ, ਵਾਪਸ ਆਈ ਮੁੜਨਾ। ਹਾਂ
ਚੱਲ ਆ ਗਿਆ ਮੈਂ।
ਲੱਗਿਆ ਭਾਈ ਰੋਡ ਇਹ ਹੈਡ ਕਲੋਜ਼ਡ, ਅੱਗੇ ਰੋਡ ਬੰਦ, ਇੱਥੇ ਤੱਕ ਆ ਸਿਰਫ ਰੋਡ NH 66। ਤੇ ਆਪਾਂ ਇੱਥੋਂ ਹੁਣ ਯੂ ਟਰਨ ਲੈ ਕੇ ਉੱਪਰ ਚੱਲਾਂਗੇ। 8 ਵੱਜ ਗਏ। ਕੱਲ ਕਹਿੰਦੇ ਗੱਭਰੂ ਲੇਟ ਹੋ ਗਏ ਸੀ ਖਾਣੇ ਪੀਣੇ ਤੋਂ, ਅੱਜ ਕਹਿੰਦੇ ਉਹੀ ਕੱਲ ਵਾਲਾ ਕੰਮ ਨਾ ਹੋ ਜੇ। ਤੇ ਆਪਾਂ ਨੂੰ
ਕਿੰਨੇ ਵਜੇ ਖੜੇ ਸੀ ਆਪਾਂ ਕੱਲ ਰਾਹ 'ਚ?
ਕੱਲ 2:30 ਵਜੇ ਖਾਧੀ ਹੈ ਰੋਟੀ ਆਪਾਂ ਸਵੇਰੇ।
ਕਿੰਨੇ ਵਜੇ ਰਾਹ 'ਚ?
7-8 ਵਾਰ ਖੜੇ ਆ ਮੈਂ ਕਹਿੰਦਾ ਮੇਰੀ ਵਾਰ ਵੀ।
ਇਸ ਤੋਂ ਬਿਹਤਰ ਆ।
ਚਲੋ ਫਿਰ ਆ ਜਾਓ।
ਤੇ ਇਹ ਮਿਲ ਗਿਆ ਆਪਾਂ ਨੂੰ ਹੋਟਲ ਵੈਜੀਟੇਰੀਅਨ ਆ, ਜਗ੍ਹਾ ਕਿਹੜੀ ਹੈ ਇਹ ਨਹੀਂ ਪਤਾ। ਪਮਨ ਪਮਮ ਕਿਸ ਤਰ੍ਹਾਂ ਦਾ ਹੋਟਲ ਦਾ ਨਾਂ ਹੈਗਾ। ਲੈ ਵੀ ਮਿੱਤਰੋ, ਤਾਮਿਲਨਾਡੂ ਸਟੇਟ ਦਾ ਪਹਿਲਾ ਖਾਣਾ ਖਾ ਰਹੇ ਆ। ਤਾਮਿਲਨਾਡੂ ਸਟੇਟ 'ਚ ਐਂਟਰ ਹੋ ਕੇ ਬ੍ਰੇਕਫਾਸਟ ਇੱਥੇ ਕਰਨ ਲੱਗੇ ਅੱਜ, ਹੋਟਲ ਚਿਤਰਾ। ਤਾਮਿਲਨਾਡੂ ਦਾ ਸ਼ਹਿਰ ਆ ਇਹ ਮਨਾਲੀ, ਇੱਕ ਹਿਮਾਚਲ ਦਾ, ਇੱਕ ਇਹ ਆ ਤਾਮਿਲਨਾਡੂ ਦਾ। ਤੇ ਆ ਗੋਲੀ ਬਾਈ ਕਹਿੰਦੇ ਆਹ ਚੀਜ਼ ਬਾਹਲੀ ਸਿਰਾ ਲੈ ਕੇ ਆਇਆ। ਲੈ ਆ ਚੱਕ, ਉੱਥੇ ਡਾ ਕੇ ਬਹਿ ਜਾਓ, ਆਰਾਮ ਫਰਮਾਓ।
ਜਿੱਥੇ ਜੀ ਕਰਿਆ ਉੱਥੇ ਲਾ ਕੇ ਬਹਿ ਜਾਓ।
ਤੇ ਫਿਲਹਾਲ ਕਰਦੇ ਆ ਇਹਨਾਂ ਦੀ ਗੱਭਰੂਆਂ ਦੀ ਵੇਟ, ਕਿੱਥੇ ਕਿੱਥੇ ਤੱਕ ਪਹੁੰਚਿਆ।
ਲੂਮੀਨਾਟੀ ਵਾਲਾ ਦਸਤਾਨਾ ਵੀ ਹੈ।
ਹਾਂ, ਲੁਮੀਨਾਟੀ ਵਾਲਾ ਦਲਜੀਤ ਕੱਲ ਹਿੱਟ ਕੇ ਗਿਆ ਸੀ, ਉਹ ਹੀ ਹੈ ਕਿ ਤੂੰ ਦਲਜੀਤ ਨੂੰ ਦਿੱਤਾ ਸੀ?
ਮੈਂ ਦਲਜੀਤ ਨੂੰ ਦਿੱਤੇ ਸੀ, ਇੱਕ ਦੇਤਾ, ਇੱਕ ਰਹਿ ਗਿਆ।
ਠੀਕ ਹੈ, ਇੱਕ ਰਹਿ ਗਿਆ, ਚੱਲ ਇੱਕ ਪਿਆਰ ਵੰਡਦਾ। ਤੇ ਇਹ ਸਕੂਲ ਆ ਬੱਚਿਆਂ ਦਾ ਇੱਧਰ। ਝੋਨਾ ਤੇ ਆਹ ਕੇਲਿਆਂ ਦੇ ਦਰਖਤ ਵੀ ਕਾਫੀ ਲੱਗੇ ਹੋਏ ਆ ਤੇ ਇੱਧਰਲੀ ਸਾਈਡ ਪਹਾੜਾਂ ਦੇ ਵੱਖਰੇ ਵੱਖਰੇ ਰੁੱਖ ਜਿਹੇ ਬਣਦੇ ਜਾਂਦੇ ਆ, ਵੱਖਰੀਆਂ ਸ਼ਕਲਾਂ ਬਣਦੀਆਂ ਜਾਂਦੀਆਂ ਨੇ ਤੇ ਐਵੇਂ ਦਾ ਮਾਹੌਲ ਆ ਇੱਥੇ। ਕੇਲਾ ਬਹੁਤ ਲਾਇਆ ਜਾ ਰਿਹਾ, ਨਾਰੀਅਲ, ਕੇਲਾ। ਜਿੰਨਾ ਕਹਿ ਤੂੰ ਓਨਾ। ਝੋਨੇ ਦੇ ਜਿਹੜਾ ਰਕਬਾ ਉਹ ਬਹੁਤ ਥੋੜਾ ਥੋੜਾ ਕਿਤੇ ਕਿਤੇ ਮਿਲਦਾ ਕਰਦਾ, ਬਾਕੀ ਵਿੱਚ ਨੂੰ ਹੈ ਮਾੜਾ ਮੋਟਾ। ਆਪਾਂ ਕੋਸਟਲ ਰੋਡ ਆਏ ਆ ਤੇ ਅੱਗੇ ਉਹ ਰੋਡ ਆ NH 66 Tamil Nadu ਤੱਕ, ਜਿੱਥੋਂ ਆਪਾਂ ਤਾਮਿਲਨਾਡੂ ਨੂੰ ਐਂਟਰ ਹੋਏ ਆ ਉੱਥੇ ਤੱਕ ਉਹ ਬਣਿਆ ਰਿਹਾ ਜਾਂ ਬਣਿਆ ਹੋਇਆ ਵਿੱਚ ਮਾੜਾ ਮੋਟਾ ਰਹਿੰਦਾ। ਤੇ ਉਦੋਂ ਗਾਹਾਂ ਇਹ ਰੋਡ ਜਿਹੜਾ ਪੁਰਾਣਾ ਗਾ ਸਾਰਾ ਉਹੀ ਆ, ਹੈ ਨੈਸ਼ਨਲ ਹਾਈਵੇ 66। ਤੇ ਇੱਧਰ ਸੁਪਿੰਦਰ ਸਿੰਘ ਜੀ ਮਾਰ ਕੇ ਥਾਪੀ ਲੰਘ ਗਿਆ ਕੋਲ ਦੀ, ਬਾਕੀ ਬੀਚ ਤੇ ਮਿਲਾਂਗੇ, ਇਹਨਾਂ ਨੂੰ ਵੀ ਦਿਖਾਵਾਂਗੇ।
20 ਕਿਲੋਮੀਟਰ ਰਹਿ ਗਿਆ।
20 ਕਿਲੋਮੀਟਰ ਰਹਿ ਗਿਆ ਇੱਥੋਂ। ਤੇ ਇੱਧਰ ਪਿੱਛੇ ਕਹਿੰਦੇ ਮੌਸਮ ਔਸਮ ਤੇ ਠੰਡੀ ਹਵਾ ਚੱਲਦੀ ਆ। ਉਧਰ ਦੇਖੋ ਕੀ ਹੋਇਆ ਪਿਆ ਹੈਗਾ, ਬੱਦਲ ਆ ਕਿ ਸਮੁੰਦਰ ਦਾ ਧੂੰਆਂ ਜਿਹਾ, ਇਹ ਨਹੀਂ ਸਮਝ ਆਉਂਦੀ ਕੀ ਆ, ਪਤਾ ਨਹੀਂ ਕੋਈ ਲਹਿਰ ਉੱਠ ਰਹੀ ਆ ਮੈਨੂੰ ਲੱਗਦਾ। ਉਹ kannyakumari ਰਹਿ ਗਿਆ 21 ਕਿਲੋਮੀਟਰ, ਆਪਣੀ ਮੰਜ਼ਿਲ ਨੇੜੇ ਆਈ ਜਾਂਦੀ ਆ ਹੁਣ, ਸ਼ਾਇਦ ਆਪਾਂ ਨੇੜੇ ਜਾਈ ਜਾਂਦੇ ਆ ਉਹਦੇ। ਤੇ ਸ਼ਹਿਰ ਆਉਂਦੇ ਆ ਵਿੱਚ ਨਾਲ ਦੀ ਨਾਲ, ਟ੍ਰੈਫਿਕ ਬਹੁਤ ਜ਼ਿਆਦਾ। ਤੇ ਲੈ ਹੈ ਆ ਜੇਲ੍ਹ ਇੱਧਰ ਆ, ਸਾਰੀ ਜੇਲ੍ਹ ਆ ਬਾਈ। ਆ ਟ੍ਰੇਨ ਆ ਜਾਂਦੀ ਆ kannyakumari ਜਿਹੜੀ ਜਾਂਦੀ ਆ, ਲਾਸਟ ਸਟੇਸ਼ਨ kannyakumari। ਰਹਿ ਗਿਆ 10-12 ਕਿਲੋਮੀਟਰ kannyakumari ਆ। ਹੋ ਜਾਂਦੀ ਆ ਰੇਲਵੇ ਲਾਈਨ। ਤੇ ਇਹ ਮੰਦਿਰ ਬਹੁਤ ਸੋਹਣਾ ਰਸਤੇ 'ਚ, ਮੀਨਾਕਾਰੀ ਬਹੁਤ ਸੋਹਣੀ ਕਰੀ ਹੋਈ ਹੈ ਮੰਦਿਰ ਦੇ ਉੱਪਰ। ਚਲੋ ਵੱਧਦੇ ਜਾਂਦੇ ਆ ਮੰਜ਼ਿਲ ਵੱਲ ਨੂੰ।
ਜਿਹੜਾ ਏਰੀਆ ਨਾ, ਇਹ ਕਾਫੀ ਏਰੀਆ ਝੋਨੇ ਦਾ ਹੈਗਾ। kannyakumari ਤੋਂ 10-12 ਕਿਲੋਮੀਟਰ ਪਿੱਛੇ ਤੱਕ ਆ। ਕਾਫੀ ਲੰਬੇ ਲੰਬੇ ਵੱਡੇ ਵੱਡੇ ਖੇਤ ਇੱਥੇ ਦੇਖਿਆ ਨਹੀਂ, ਪਿੱਛੇ ਤਾਂ ਛੋਟੇ ਛੋਟੇ ਖੇਤ ਹੁੰਦੇ ਸੀਗੇ। ਤੇ ਵੈਰਾਈਟੀ ਜ਼ਿਆਦਾਤਰ ਪੂਸਾ ਹੀ ਲੱਗੀ ਹੁੰਦੀ ਆ, ਲੱਗਿਆ ਮਸ਼ੀਨ ਨਾਲ ਹੋਇਆ ਝੋਨਾ ਜ਼ਿਆਦਾ। ਝੋਨਾ ਹਰ ਵਕਤ ਝੋਨਾ ਹੀ ਝੋਨਾ ਚੱਲਦਾ, ਜਿਹੜੇ ਜਿੱਥੇ ਝੋਨਾ ਲੱਗਦਾ ਕਰਦਾ, ਕਿਉਂਕਿ ਮੌਸਮ ਹਮੇਸ਼ਾ ਗਰਮੀ ਰਹਿੰਦਾ ਕਰਦਾ। ਹੁਣ ਆਪਣੇ ਸਰਦੀਆਂ ਨੇ, ਵੈਸੇ ਇਹਨਾਂ ਲਈ ਵੀ ਸਰਦੀਆਂ ਨੇ, ਪਰ ਇਹਨਾਂ ਸਰਦੀਆਂ 'ਚ ਮੌਸਮ ਇਹਨਾਂ ਦਾ ਇਹੋ ਜਿਹਾ ਰਹਿੰਦਾ। ਤੇ ਇਹੋ ਜਿਹਾ ਝੋਨਾ ਗਾ, ਪਰ ਪੰਜਾਬ ਵਰਗਾ ਝੋਨਾ ਮੇਰੇ ਖਿਆਲ 'ਚ ਕਿਤੇ ਹੁੰਦਾ ਨਹੀਂ ਹੋਣਾ। ਤੇ ਮਸ਼ੀਨ ਨਾਲ ਹੀ ਸਾਰਾ ਲਾਇਆ ਹੋਇਆ ਹੈਗਾ, ਵਿੱਚ ਕੱਖ ਕੰਡਾ ਤੇ ਵਧਵੇਂ ਘਟਵੇਂ ਜਿਹੇ ਬੂਟੇ ਕਾਫੀ ਨੇ। ਐਵੇਂ ਦਾ ਮਾਹੌਲ ਆ ਇੱਥੇ kannyakumari ਵਿੱਚ। ਸਮਾਂ ਹੋ ਗਿਆ, ਕਹਿੰਦੇ ਗੱਭਰੂ ਮੈਟ ਵਿਛਾ ਕੇ, ਆਹ ਮੇਰਾ ਮੈਟ ਵੀ ਹੈਗਾ, ਮੈਟ ਵਿਛਾ ਕੇ ਕਹਿੰਦੇ ਆਰਾਮ ਫਰਮਾਉਣ ਲੱਗੇ ਨੇ। ਤੇ ਉਧਰ ਗੁਆਂਢੀਆਂ ਨੇ ਚੁੱਲ੍ਹਾ ਬਾਲਿਆ ਹੋਇਆ, ਨਿਉਤਾ ਦਿੱਤਾ ਨਹੀਂ, ਜੇ ਨਿਉਤਾ ਦਿੰਦੇ ਫਿਰ ਕੁਛ ਛਕ ਲੈਂਦੇ। ਤੇ ਲੱਗਿਆ ਆਰਾਮ ਕਰਨ ਬੈਂਚ ਤੇ। ਬਹੁਤ ਚੱਲਦੇ ਆ, ਜੇ ਰੁਕਦੇ ਰਕਾਉਂਦੇ ਚੱਲੀ ਜਾਂਦੇ ਆ, ਕਿਉਂਕਿ ਮੰਜ਼ਿਲ ਨੇੜੇ ਆ। ਤੇ ਹੁਣ ਮੂਡ ਬਣਿਆ ਗੱਭਰੂਆਂ ਦਾ ਛੱਲੀ ਖਾਣ ਨੂੰ ਇੱਥੇ ਦੀ। ਸਾਈਡ 'ਤੇ ਲਗਾ ਦੇਗਾ। ਤੇ ਇਹ ਆ ਛੱਲੀ ਇੱਥੇ ਦੀ, ਇਹ ਖਾਧੀ ਜਾਊ। ਭੁੰਨ ਗਈਆਂ ਛੱਲੀਆਂ, ਕਹਿੰਦੇ 50 ਰੁਪਏ ਵਾਲੀ ਛੱਲੀ ਆ ਇੱਥੇ।
ਦਿਖਾ ਕਿੰਨੀਆਂ ਸੋਹਣੀਆਂ ਨੇ।
ਨੂਣ ਮਿਰਚਾਂ ਲਾ ਕੇ ਖਵਾਉਂਦਾ ਗੱਭਰੂ ਇਹ, ਪਰ ਦਾਣਾ ਜਿਹਾ ਨਹੀਂ ਉਵੇਂ ਹੈਗਾ, ਧਮਾਕੀ ਜਿਹੀ ਪਈ ਆ ਬਸ। ਬਾਕੀ ਮੰਦਿਰ ਆ, ਇਹਦੇ ਉੱਪਰ ਪੀੜ੍ਹੀਆਂ ਜਿਹੀਆਂ ਮੂਹਰੇ ਜਿਹੇ, ਪਤਾ ਨਹੀਂ ਕੀ ਕੋਈ ਮੰਨਤ ਵਾਲਾ ਕੰਮ ਆ। ਥਾਂ ਥਾਂ ਤੇ ਬੰਨੇ ਪਏ ਨੇ ਸਾਰੇ, ਉਹ ਪਿੱਛੇ ਉੱਧਰ ਵੀ। ਤੇ ਆ ਪਤਾ ਨਹੀਂ ਕੀ ਕਾਰਨ ਇਹਦਾ, ਕੋਈ ਹੋ ਸਕਦਾ ਕੋਈ ਮੰਨਤ ਹੋਵੇ, ਜਿਵੇਂ ਆਪਣੀ ਚੁੰਨੀਆਂ ਲਪੇਟੀਆਂ। kannyakumari ਪਹੁੰਚ ਚੁੱਕੇ ਆ ਤੇ ਸਾਹਮਣੇ ਬਣਿਆ ਗੇਟ ਆ ਤੇ welcome ਕੀਤਾ ਜਾ ਰਿਹਾ, welcome to kannyakumari। ਤੇ ਇੱਥੇ ਹੋਣਗੀਆਂ ਹੁਣ ਫੋਟੋਆਂ। ਉਹਨਾਂ ਨੂੰ ਚਾਅ ਬਹੁਤ ਚੜ ਗਿਆ, ਜਿਹੜੀ ਮੰਜ਼ਿਲ ਸੀ ਉਹਦੇ ਗੇਟ ਤੇ ਪਹੁੰਚ ਗਿਆ। ਦੇਖੋ ਫੋਟੋਆਂ ਬਣਾਉਣ ਲੱਗੇ ਗੱਭਰੂ, ਕਹਿੰਦੇ ਚਾਅ ਚਿਹਰਿਆਂ ਤੇ ਮੁਸਕਰਾਹਟ ਉਹਦੇ ਦੇ।
ਆਪਣੀ ਆਖਰੀ ਮੰਜ਼ਲ ਆ।
ਇਹਦੇ ਪਿੱਛੇ ਪਿਛਲੇ 20-22 ਦਿਨਾਂ ਦੇ ਪੈਡਲ ਵੱਜ ਰਿਹਾ ਇਹ ਗੇਟ ਪਿੱਛੇ।
ਹਾਂ, ਇਹ ਗੇਟ ਵਿੱਚ। ਤੇ ਇੱਧਰ ਆ ਗਿਆ ਰੇਲਵੇ ਸਟੇਸ਼ਨ ਤੇ ਇਹ ਆ ਗਿਆ ਭਾਈ ਉਹ ਇੱਥੇ ਪਰਚੀ ਕੱਟ ਰਿਹਾ ਗੱਡੀਆਂ ਦੀ ਐਂਟਰੀ ਦੀ।
ਸਾਡੀ ਨਹੀਂ ਕੱਟਣੀ।
ਤੇ ਆਪਣੀ ਗੱਲਬਾਤ ਹੋਈ ਹੋਈ ਆ, ਨਹੀਂ ਆਪਣਾ ਗੱਲ ਹੋਈ ਹੋਈ ਆਪਣੀ ਹਾਂ ਹੋਈ ਹੋਈ ਆ।
ਗੱਲ ਹੋਈ ਆ।
ਚਲੋ ਫਿਰ ਚਾਚਾ ਪਾਓ ਪੈਰ ਪਹਿਲਾਂ।
ਚਲੋ ਵੀ, ਲਓ ਵੀ ਗੱਭਰੂ ਕਹਿੰਦੇ ਪਹਿਲਾ ਪੈਰ ਆ ਜਿਹੜਾ ਗੋਲੀ ਹੁਣੀ ਕਹਿੰਦੇ ਚਾਚੇ ਦਾ ਪਵਾਉਣਾ ਅੰਦਰ ਗੇਟ ਦੇ। ਤੇ ਉਹ ਪਾਦਾ ਕਦਮ ਚਾਚੇ ਨੇ। ਮਾਨਕਪੁਰ ਵਾਲਾ ਕਿੱਥੇ ਰਹਿ ਗਿਆ? ਆਇਆ ਵੀ ਮਾਨਕਪੁਰ ਵਾਲਾ ਵੀ ਕਹਿੰਦੇ ਗੇਟ ਟੱਪਿਆ ਆ। ਕਿਉਂ ਮਾਨਕਪੁਰ ਵਾਲਿਆ, ਕਿਵੇਂ ਲੱਗ ਰਿਹਾ?
ਹੋਰ ਹੋਰ ਪੂਰਾ ਐਨ ਵਧੀਆ ਵਧੀਆ ਸਵਾਦ ਹੈ ਪੂਰਾ।
ਯਾਰ ਫੇਰ ਵਧੀਆ ਲੱਗਦਾ ਤਾਂ।
ਪਹੁੰਚ ਗਏ ਆ। ਹਾਏ, kannyakumari ਸ਼ਹਿਰ ਆ, ਸ਼ਹਿਰ ਵੀ ਕਾਫੀ ਵੱਡਾ ਹੈਗਾ, ਕਾਫੀ ਚਹਿਲ ਪਹਿਲ ਆ ਇੱਥੇ ਵੀ। ਮਿੱਤਰੋ, ਜਿਹੜਾ ਸਨਸੈਟ ਪੁਆਇੰਟ ਆ 400 ਮੀਟਰ, ਬੋਟ ਹਾਊਸ 400 ਮੀਟਰ, ਤੇ ਦੇਸ਼ ਦਾ ਧਰਾਤਲ ਆ ਜਿਹੜਾ ਇੱਥੇ ਖਤਮ ਆ। ਇਦੂ ਅੱਗੇ ਸਮੁੰਦਰ ਆ ਗਿਆ ਸਾਰਾ, ਇੱਧਰ ਆ ਵੀ ਸਮੁੰਦਰ, ਉੱਧਰ ਵੀ ਸਮੁੰਦਰ।
ਅੱਗੇ ਸਮੁੰਦਰ ਆ ਗਿਆ।
ਇੱਥੇ ਆਪਣਾ ਪੂੰਛ ਜੀ ਬਣ ਜਾਂਦੀ ਹੈ ਜਮਾਂ ਨਕਸ਼ੇ ਦੀ, ਹਨਾ? ਤੁਸੀਂ ਮੈਪ ਦੇ ਵਿੱਚ ਦੇਖ ਸਕਦੇ ਹੋ ਵੀ ਗਿਆ ਗੋਲੀ ਉੱਪਰ ਵੀ ਜਾਏ ਜਮਾ ਜਮਾ ਤਾਹਾਂ ਵੀ ਜਾਏ ਨਕਸ਼ੇ ਦੇ।
ਐਂਡ ਤੇ ਹੈ। ਹਾਂ, ਲੇਹ ਲਦਾਖ ਰਾਹੀਂ ਵੀ ਕਰਿਆ ਏ।
ਹਾਂ, ਬੜਾ ਐ ਹੋ ਗਿਆ ਵੀ ਉੱਪਰ ਤੋਂ ਲੈ ਕੇ ਥੱਲੇ ਤੱਕ ਆਪਾਂ ਸਫ਼ਰ ਆ ਕੱਢ ਚੁੱਕੇ ਆ ਨਿਬੇੜਤਾ। ਤੇ ਆਹ ਮਾਹੌਲ ਹੈ ਇੱਥੇ, ਇੱਕ ਵਾਰ ਹੌਲੀ ਚੱਲ। Way to Gandhi Memorial Hall. ਬੋਲੇ ਸੋ ਨਿਹਾਲ। ਆਹ ਮਾਹੌਲ ਹੈ ਇੱਥੇ ਦਾ। ਇਹ ਮਾਰਕੀਟ ਆ, ਇਹ ਬਾਜ਼ਾਰ ਆ, ਇਹ ਮੰਦਿਰ ਬਣਿਆ ਹੋਇਆ ਨਾ। ਪੰਜਾਬ ਕਹਿੰਦਾ ਮੈਂ ਹੂੰ ਪੰਜਾਬ, ਮੈਂ ਹੂੰ। ਗੇਮਾਂ ਗੇਮੀ ਪੂਰੀ ਆ ਇਹਦਾ ਇੱਥੇ। ਉਹ ਝੰਡੇ ਲਾਏ ਹੋਏ ਆ, ਮਾਰਕੀਟ ਪੂਰੀ ਲੱਗੀ ਹੋਈ ਆ। ਆ ਕੱਦੂ ਅੰਬ ਜੇ ਪਤਾ ਨਹੀਂ ਕੀ ਆ। ਇਧਰ ਹੈਰਾਨ ਹੁੰਦੇ ਹੋਏ ਗੋਲੀ ਦੀ ਸਾਈਕਲ ਦੇਖਦੇ ਹੋਏ। ਤੇ ਹੈ ਇਹ ਕਿਹਦਾ ਬਣਿਆ ਹੈ? ਇਹ ਆਪਣੀਆਂ ਇਹ ਦੇਖੋ ਲਹਿਰਾਂ
ਹਵਾ ਵਾਲੀ ਚੱਲਦੀ ਆ।
ਬਾਲੀ, ਤਾਂ ਹੀ ਤਾਂ ਲਹਿਰ ਦੇਖ ਨਹੀਂ ਆਉਂਦੀ ਹੈ ਨਾ।
ਬਾਕੀ ਤੇ ਵੀ ਹੁਣ ਵਿੱਚ ਤਾਂ ਡੀਡੀ ਆਉਣੀ ਹੈ।
ਐਵੇਂ ਦਾ ਮਾਹੌਲ ਹੈ।
ਸਾਨੂੰ ਕੰਮ ਕਰਨਾ ਹੀ ਨਹੀਂ ਆਉਂਦਾ। ਇਹ ਆ kannyakumari ਦਾ ਰੇਲਵੇ ਸਟੇਸ਼ਨ, ਲਾਸਟ ਸਟਾਪ ਇੱਥੇ ਬਸ। ਇਹ ਤੋਂ ਅੱਗੇ ਕੋਈ ਸਟੇਸ਼ਨ ਨਹੀਂ। ਇੰਡੀਆ ਦਾ ਨਕਸ਼ਾ ਬਿਲਕੁਲ ਥੱਲੇ ਆ ਕੇ ਇਹ ਇੱਥੇ ਤੱਕ ਟ੍ਰੇਨ ਆਪਣੀ ਪਹੁੰਚਦੀ ਆ, ਸਿੱਧੀ ਟ੍ਰੇਨ ਜਾਂਦੀ ਹੈ ਇੱਥੋਂ। ਤੇ ਇੱਥੋਂ ਆਪਾਂ ਹੁਣ ਸਾਈਕਲ ਕੋਸ਼ਿਸ਼ ਕਰਾਂਗੇ ਜੇ ਪਾਰਸਲ ਹੁੰਦੇ ਵੀ ਕਿਵੇਂ ਇਹਦਾ ਪ੍ਰੋਸੈਸ ਆ। ਸਾਈਕਲ ਇੱਥੋਂ ਪਾਰਸਲ ਕਰਵਾ ਕੇ ਤੇ ਆਪਾਂ ਇੱਥੋਂ ਤਰਵਿੰਦਰਮ, ਤਰਵਿੰਦਰਮ ਤੋਂ ਬਾਈ ਏਅਰ ਆਪਾਂ ਵਾਪਸ ਦਿੱਲੀ, ਦਿੱਲੀ ਤੋਂ ਫਿਰ ਆਪਾਂ ਦੇਖਦੇ ਹਾਂ ਕੀ ਅੱਗੇ ਬਣਦਾ ਕਰਦਾ। ਤੇ ਫਿਲਹਾਲ ਐਵੇਂ ਦਾ ਮਾਹੌਲ ਹੈ ਇੱਥੇ। ਇੱਕ ਦੋ ਕੁ ਟ੍ਰੇਨਾਂ ਹਫ਼ਤੇ ਦੇ ਬਾਅਦ ਪਤਾ ਨਹੀਂ ਕਿੰਨੇ ਟਾਈਮ ਬਾਅਦ ਚੱਲਦੀਆਂ, ਉਹ ਇੱਥੇ ਪਤਾ ਲੱਗੂਗਾ। ਦੇਖਦੇ ਹਾਂ ਫਿਰ ਅੱਗੇ ਕੀ ਬਣਦਾ ਕਰਦਾ। ਇੱਥੋਂ ਪੁੱਛਦੇ ਹਾਂ ਪਾਰਸਲ ਕਿਵੇਂ ਹੋਣਗੇ ਪੈਕ। ਸਟੇਸ਼ਨ ਦੇ ਹਾਲਾਤ ਮਾੜੇ ਆ, ਲਾਈਨ ਬਹੁਤ ਲੰਬੀ ਆ ਤੇ ਕਾਊਂਟਰ ਤੇ ਸਿਰਫ ਇੱਕ ਹੀ ਆ ਲੇਡੀ ਬੈਠੀ ਆ ਤੇ ਹੋਰ ਕੋਈ ਪੁੱਛ ਗਿੱਛ ਵਾਲਾ ਕੋਈ ਕੁਛ ਨਹੀਂ ਇੱਥੇ, ਹਾਲਾਤ ਆਏ ਆ। ਦੇਖ ਕੇ ਵੜ ਕੇ ਕਹਿੰਦੇ ਪੰਜਾਬੀ ਢਾਬਾ ਵਧੀਆ ਹੁੰਦਾ ਨਾ, ਸ੍ਰੀ ਪੰਜਾਬੀ ਢਾਬਾ। ਦੇਖਦੇ ਹਾਂ ਕਿਹੋ ਜਿਹਾ ਖਾਣਾ ਹੋਊ ਇਹਨਾਂ ਦਾ। ਤੇ ਐਵੇਂ ਦਾ ਮਾਹੌਲ ਆ। ਉਹ ਧੂਫ ਬੱਤੀ ਕਰਦੇ ਆ, ਕਹਿੰਦਾ ਵੀ ਆ ਜਾਓ ਆ ਜਾਓ ਆ ਜਾਓ। ਬਹੁਤ ਸੋਹਣਾ ਭੜਥਾ ਮੰਗਾ ਲਿਆ, ਦਾਲ ਮੰਗਾ ਲਈ ਤੇ ਲਪੇਟਣ ਲੱਗਿਆ ਇੱਥੋਂ ਹੁਣ। ਚੱਕ ਦੋ ਫੱਟੇ ਵੀ ਜਵਾਨੋ। ਲਓ ਵੀ ਇਕੱਠ ਬਹੁਤ ਆ kannyakumari ਸਾਰਾ
ਸਾਈਡ ਲਫੇ ਮੇਦੀ ਨੇ
ਬਿਜ਼ੀ ਆ ਪੂਰਾ। ਜ਼ਿਆਦਾਤਰ ਸਮਾਨ ਕੋਈ ਮਿੱਤਰ ਤੋਂ ਸ਼ੰਖ ਮਿਲਦੇ ਆ, ਜ਼ਿਆਦਾ ਤਰ੍ਹਾਂ ਦੇ ਸ਼ੰਖ। ਰੌਣਕ ਮੇਲਾ ਪੂਰਾ ਇੱਥੇ। ਮਿੱਤਰੋ, ਇਹ ਹੈ ਰਾਤ ਦਾ ਮਾਹੌਲ ਇੱਥੇ ਦਾ।
ਆਪਾਂ ਉਧਰਲੀ ਸਾਈਡ ਸੀ ਪਹਿਲਾਂ ਦਿੰਦੇ ਆ ਨਾ। ਉਹ 9:30 ਦੇ ਕਰੀਬ ਸਮਾਂ ਹੋ ਗਿਆ ਤੇ ਸਾਈਕਲ ਇੱਥੋਂ ਕਰਨ ਲੱਗਿਆ ਪੈਕ ਤੇ ਇਹ ਕਰਤੇ ਨੇ ਤੇ ਇੱਥੋਂ ਭੇਜਾਂਗੇ ਹੁਣ ਸਟੇਸ਼ਨ ਤੋਂ ਦਿੱਲੀ ਜਾਣਗੇ ਤੇ ਦਿੱਲੀਓਂ ਆਪਾਂ ਨੂੰ ਫੇਰ ਚੱਕਣੇ ਕਰਨੇ ਪੈਣੇ, ਉੱਥੋਂ ਦੇਖਾਂਗੇ ਕੀ ਬਣਦਾ ਕਰਦਾ। ਫਿਲਹਾਲ ਲੁਧਿਆਣੇ ਇੱਥੋਂ ਟ੍ਰੇਨ ਜਿਹੜੀ ਜਾਂਦੀ ਹੈ ਉਹਦੇ ਵਿੱਚ ਪਾਰਸਲ ਵਾਲਾ ਡੱਬਾ ਹੀ ਹੈ ਨਹੀਂਗਾ ਸਮਾਨ ਵਾਲਾ, ਤੇ ਦਿੱਲੀ ਤੱਕ ਜਾਊ। ਦਿੱਲੀਓਂ ਗਾਹਾਂ ਕੀ ਪ੍ਰੋਸੈਸ ਹੋਊ। ਕੰਮ ਇਹ ਸਾਰਾ ਪ੍ਰਾਈਵੇਟ ਹੈ ਸੀ, ਜਿਵੇਂ ਲੁਧਿਆਣੇ ਤੋਂ 350 400 ਰੁਪਏ 'ਚ ਪਾਰਸਲ ਹੋ ਗਏ ਸੀਗੇ ਬੰਬੇ ਤੱਕ, ਇੱਥੋਂ ਲਗਭਗ 1100 1200 ਰੁਪਏ ਦਿੱਲੀ ਤੱਕ ਦਾ ਪਾਰਸਲ ਦਾ ਲੈਣਗੇ ਇੱਕ ਸਾਈਕਲ ਦਾ ਇਹ। ਬਾਕੀ ਦੇਖਦੇ ਹਾਂ ਕੀ ਬਣਦਾ ਅੱਗੇ ਫਿਰ। ਪਾਰਸਲ ਇੱਥੋਂ ਕਰਨ ਲੱਗੇ ਆ ਤੇ 2 ਨੰਬਰ 'ਚ ਹੀ ਹੋਇਆ ਪਾਰਸਲ, ਊਂ ਤਾਂ ਬੁਕਿੰਗ ਘੱਟ ਹੁੰਦੀ। 1200 ਰੁਪਏ ਇੱਕ ਸਾਈਕਲ ਦਾ ਲਿਆ ਇਹਨਾਂ ਨੇ ਕੋਈ।